ਕੀ ਬਣਾਇਆ ਅੱਜ?
ਅੱਜ ਬਣਾਇਆ ਸਾਗ।
ਸਾਗ ਬਣਾਇਆ ਸੀ ਅੱਜ।
ਅੱਜ ਸਾਗ ਬਣਾਇਆ ਤੇ ਮੰਮੀ ਨੇ।
ਠੀਕ।
ਹੋਰ ਵਧੀਆ ਬਣਿਆ।
ਖਿੱਚ ਲਿਆਂਦਾ, ਖਿੱਚ ਲਿਆਂਦਾ। ਆਹ ਕਾਹਦਾ ਕਾੜਾ ਬਣਾ ਕੇ ਆ?
ਯਾਰ ਕਾੜਾ ਨਹੀਂ ਇਹ, ਅਦਰਕ ਤੇ ਨਿੰਬੂ ਤੇ ਉਹ ਆ ਹਨੀ। ਇਹ ਤਿੰਨੇ ਪੀਏ ਦੇ ਨਾਲ ਗਲਾ ਹਟ ਜਾਣਾ।
ਅੱਛਾ।
ਤਾਰੇ ਕੀ ਬਣ ਰਿਹਾ ਇਹ?
ਕੀ ਬਣਾਇਆ ਅੱਜ?
ਅੱਜ ਬਣਾਇਆ ਸਾਗ।
ਸਾਗ।
ਹਾਂ, ਅੱਜ ਸਾਗ ਬਣਾਇਆ। ਰੁੱਤ ਸਿਰ ਦਾ ਤਾਂ ਮੈਂ ਸਾਰੇ ਬਣਾ ਲੈਂਦੇ ਆ।
ਆ ਡੈਡੀ ਕੀ ਕਹੀ ਜਾਂਦਾ?
ਡੈਡੀ ਜੀ ਕਹਿੰਦੇ ਹੋਟਲ ਵਾਲੇ ਬਣਾ ਲੈਂਦੇ, ਹੋਟਲ ਵਾਲੇ ਕੀ ਬਣਾ ਲੈਂਦੇ, ਬਾਥੂ ਵੱਢ ਵੱਢ ਕੇ ਉਹ ਰਿੰਨ ਕੇ ਦੇ ਦਿੰਦੇ ਸਾਨੂੰ।
ਹੂੰ।
ਹੋਰ ਉਹ ਸਰੋਂ ਲਾਉਂਦੇ ਆ।
ਹਾਂ।
ਬਾਥੂ ਵੱਢ ਕੇ ਉਹ ਬਣਾ ਦਿੰਦੇ, ਵੱਢ ਕੇ ਸਾਗ ਬਣਾ ਕੇ ਖਵਾ ਦਿੰਦੇ ਤੇਰੇ ਵਰਗੇ ਨੂੰ।
ਕਿੱਥੇ ਆ ਸਾਗ, ਦਿਖਾ ਤਾਂ ਦੇ।
ਮੇਰਾ ਹੱਥ ਸਾਰਾ ਫੇਰ ਬਾ- ਉਹ ਬਣਾ ਕੇ ਲੈ ਗਿਆ, ਨਾਲੇ ਲੈ ਗਿਆ। ਉਹ ਕਹਿੰਦਾ ਮਾਂ, ਵੱਡਾ ਪੁੱਤ ਮੇਰਾ ਖਾਊਗਾ, ਛੋਟਾ ਪੁੱਤ ਬਾਹਰ ਬੈਠਾ, ਉਹਦੇ ਬੰਦੇ ਦਾ ਮੈਂ ਖਾਊਂਗਾ।
ਹੂੰ।
ਕਹਿੰਦਾ ਅੱਜ ਮੇਰਾ ਜੀ ਕਰਦਾ ਸੀ।
ਅੱਛਾ।
ਫਿਰ ਕਹਿੰਦਾ ਅੱਜ ਮੇਰਾ ਜੀ ਕਰਦਾ ਸੀ ਸਾਗ ਨੂੰ।
ਹੂੰ। ਅੱਛਾ।
ਹੂੰ ਲੈ।
ਫੋਨ ਤਾਂ ਨੂੰ ਚੱਕ। ਹਾਂ, ਹਾਰੇ ਚ ਬਣਾਇਆ ਸੀ।
ਹਾਰੇ ਬਣਾਇਆ, ਅੱਜ ਨੀ ਚੁੱਲ੍ਹੇ ਤੇ ਬਣਾਇਆ।
ਹਾਂ, ਡੈਡੀ ਕੀ ਕਰੀ ਜਾਂਦਾ?
ਡੈਡੀ ਰੋਟੀ ਖਾ ਕੇ ਹਟਿਆ, ਦੁੱਧ ਪੀਂਦਾ, ਟੀਵੀ ਵੇਖੀ ਜਾਂਦਾ।
ਗੱਲ ਕਰ।
ਦਿਖਾਉਣੀ ਆ ਤੈਨੂੰ, ਖੁਲਾਉਣੀ ਆ ਏ। ਉਹ ਲੈ ਫੜ, ਤੂੰ ਗੱਲ ਕਰ ਛੇਤੀ, ਲੈ ਸਾਗ ਦੱਸ ਦੇ ਉਹਨੂੰ ਕਿਵੇਂ ਬਣਿਆ ਦਾ।
ਹਾਂ ਬਈ।
ਹਾਂ ਡੈਡੀ, ਕਿਵੇਂ ਹੋ?
ਹਾਂ ਬਈ।
ਮੜਾਸਾ
ਵਧੀਆ ਵਧੀਆ ਵਧੀਆ, ਠੀਕ ਹੈ।
ਨਾ ਪੱਗ ਵੇਖ ਲੈ।
ਕੀ?
ਕਿਹਦੀ?
ਮੜਾਸਾ ਮਾਰਿਆ ਹੁੰਦਾ ਦਾ।
ਕਿਹਦੀ? ਮੇਰਾ ਤਾਂ ਠੀਕ ਆ, ਕੋਈ ਗੱਲ
ਨਾ ਕਿੱਥੇ ਠੀਕ ਹੈ ਨਾ।
ਔਰ ਐਵੇਂ ਨਹੀਂ ਪੱਗ ਨੂੰ ਹੱਥ ਲੈ ਜਾਂਦਾ।
ਨਹੀਂ ਜੂੜਾ ਘੱਟ ਤੇਰਾ।
ਚੱਲ ਰਹਿਣ ਦੀ, ਕੋਈ ਗੱਲ ਨਹੀਂ।
ਹਾਂ, ਹੋਰ ਕਿਵੇਂ ਹੋ ਡੈਡੀ?
ਹੋਰ ਬੇਟੇ, ਹੋਰ ਕੀ ਬਣਦਾ ਪੁੱਤਰਾ?
ਹੂੰ। ਬਾ ਕੁਛ ਨਹੀਂ ਬਣਦਾ, ਤੁਸੀਂ ਦੱਸੋ। ਹਜੇ ਕਿੱਥੇ ਰੋਟੀਆਂ ਖਾ ਲਈਆਂ, ਹਜੇ ਤਾਂ ਇੱਥੇ ਸਾਢੇ ਤਿੰਨ ਹੋਏ ਆ।
ਹੈਂ?
ਹਜੇ ਤਾਂ ਸਾਢੇ ਤਿੰਨ ਹੋਏ ਆ, ਤੁਸੀਂ ਖਾ ਲਈਆਂ?
ਅੱਛਾ।
ਹੂੰ। ਹੁਣ ਮੋਟਰਸਾਈਕਲ ਲੈ ਕੇ ਨਾ ਐਵੇਂ ਬਾਹਲਾ ਫਿਰਿਆ ਕਰੋ, ਮੌਸਮ ਹੈ ਨੀਗਾ, ਖਰਾਬ ਆ।
ਅੱਛਾ। ਚੰਗਾ ਚੰਗਾ ਬੇਟੇ, ਬਸ ਠੀਕ ਆ, ਕੋਈ ਗੱਲ।
ਆ ਤੁਹਾਡਾ ਵੀ ਮੂੰਹ ਸੁੱਜਿਆ ਜਿਹਾ ਲੱਗਦਾ ਮੈਨੂੰ।
ਹੈਂ?
ਮੂੰਹ ਜਿਹਾ ਸੁੱਜਿਆ ਲੱਗਦਾ ਤੁਹਾਡਾ।
ਲਾ।
ਹੋਰ ਗੱਲਾਂ ਜੀਆਂ।
ਨਹੀਂ ਨਹੀਂ, ਉਹੀ ਲੱਗ ਜਾਂਦਾ ਉਹ।
ਹੂੰ।
ਹੋਰ?
ਹੋਰ ਠੀਕ ਆ, ਵਧੀਆ।
ਹੂੰ।
ਮੈਨੂੰ ਲੱਗਦੇ ਆ ਗੱਲਾਂ ਹੀ ਸੁੱਜੀਆਂ ਵੀਆਂ।
ਨਹੀਂ ਨਹੀਂ, ਉਹੀ ਲੱਗਦਾ ਤੈਨੂੰ।
ਸਾਗ ਬਣਾਇਆ ਸੀ ਅੱਜ।
ਅੱਜ ਸਾਗ ਬਣਾਇਆ ਤੇ ਮੰਮੀ ਨੇ। ਹੋਰ ਵਧੀਆ ਬਣਿਆ।
ਠੀਕ ਠੀਕ ਆ, ਠੀਕ ਆ।
ਹੋਰ?
ਹੋ ਹਾਂ, ਹੁਣ ਘਰੇ ਹੀ ਬਹਿ ਜਾ ਕਰੋ ਐਵੇਂ, ਏਸੀ ਲਾ ਲਿਆ ਕਰੋ, ਘਰੇ ਬੈਠੇ ਰਿਹਾ ਕਰੋ ਐਵੇਂ, ਗਰਮੀ ਬਹੁਤ ਆ, ਇੱਕ ਮਿੱਠ ਧੂੜ ਉੱਡਦਾ ਬਾਹਲਾ।
ਕਹਿੰਦਾ ਇੱਕ ਲਾ ਜਾ। ਹੈਂ? ਉਹ ਪੁੱਤ ਗੱਲ ਹੋਰ ਆ, ਗੱਲ ਹੋਰ ਆ ਕੰਦਰੀ ਦਾ।
ਹੂੰ।
ਘਰੇ ਕਿਹੜਾ ਬੇਟੇ ਤਾਂ ਇੰਨਾ ਟਾਈਮ ਕਰੇ ਸੌਖਾ ਕਰਨਾ। ਮਾੜਾ ਮਾੜਾ ਗੇੜਾ ਗੂੜਾ ਦੇ ਲਈਦਾ, ਚੱਲ ਵੀ ਇਹਨਾਂ ਇਹਨਾਂ ਟਾਈਮ ਪਾਸ ਹੋ ਜਾਣਾ ਪੁੱਤ।
ਉਹ ਹੱਥ ਉਹ ਪੁਲੀ ਤੇ ਜਾ ਵੜਿਆ ਕਰੋ ਆਥਣੇ,
ਹੋਰ?
ਉਹ ਪੁਲੀ ਤੇ ਇੰਦੇ ਭਾਵੇਂ ਸਾਰ ਚੱਲ ਕੋਈ ਗੱਲ ਨਹੀਂ, ਉਹ ਪੁਲੀ ਅੱਜ ਆਈ ਬੜੀ ਇਹ ਤੋਂ ਟਾਈਮ ਹੁੰਦਾ।
ਹੂੰ। ਆਹੋ, ਗੇੜਾ ਹੁਣ ਮੋਟਰਾਂ ਦਾ ਪਤਾ ਨਹੀਂ ਨਾ, ਆਪਾਂ ਤਾਂ ਸਹੀ ਜਾਂਦੇ ਆ, ਗਾਂਹਲੇ ਦਾ ਨਹੀਂ ਪਤਾ।
ਹਾਂਜੀ। ਨਹੀਂ ਨਹੀਂ, ਉਹ ਮੈਂ ਤੇਰੀ ਗੱਲ ਮੰਨਦਾ।
ਹਾਂ, ਤੁਸੀਂ ਤਾਂ ਬਾਹਲੀ ਦੂਰ ਨੂੰ ਨਿਕਲ ਜਾਂਦੇ ਹੋ, ਨੇੜੇ ਨੇੜੇ ਕਿੱਥੇ ਜਾਂਦੇ ਹੋ? ਕਦੇ ਕਿੱਥੇ ਹੁੰਦੇ ਹੋ, ਕਦੇ ਕਿੱਥੇ ਹੁੰਦੇ ਹੋ।
ਲੈ ਅੱਜ ਤਾਂ ਮੈਂ ਕਿਤੇ ਅੱਜ ਤਾਂ ਬ- ਬਿੰਦਰ ਨੂੰ ਮਿਲ ਕੇ ਆਇਆ।
ਹੂੰ।
ਪਹਿਲਾਂ ਪਹਿਲਾਂ ਬ- ਤੇਰੇ ਅੰਕਲ ਕੋਲੇ ਗਿਆ, ਹਰਵਾਂਸ ਕੋਲੇ,
ਹੂੰ। ਹੂੰ।
ਉਦੋਂ ਫਿਰ ਪੱਪੀ ਨੇ, ਫਿਰ ਬਿੰਦਰ ਕੋਲੇ।
ਹੂੰ।
ਹੋਰ
ਹੋਰ ਇੱਥੇ ਠੀਕ ਆ ਸਾਰੇ?
ਹਾਂ ਹਾਂ ਬੇਟੇ, ਸਾਰੇ ਠੀਕ ਆ। ਜਿਹੜੇ ਗਏ ਆ ਤਾਂ ਕੋਈ ਨਾ ਕੋ ਕੋ ਨਾ ਸਿੱਖ ਕੇ ਆਓ ਪੁੱਤ।
ਸਵੇਰ ਦੇਣੀ
ਇੰਦਰ ਨੇ ਨਹੀਂ ਸਾਗ ਖਾਣਾ ਮਾਤਾ ਇਹ?
ਹੈਂ?
ਇੰਦਰ ਨੂੰ ਨਹੀਂ ਭੇਜਣਾ?
ਹਾਂ ਹਾਂ, ਇਹਨੂੰ ਵੀ ਦੇਣਾ, ਦੋਨਾਂ ਨੇ ਖਾਣਾ ਤੁਸੀਂ।
ਨਹੀਂ, ਇੰਦਰ ਨੂੰ ਨਹੀਂ ਭੇਜਣਾ ਬਾਹਰ ਸਾਗ ਇਹ?
ਹਾਂ, ਆਹੋ ਭੇਜਣਾ, ਤਾਂ ਹੀ ਤਾਂ ਬਣਾਇਆ।
ਉਹ ਮਿਸ ਕਰਦਾ ਹੋਊ, ਉਹ ਮਿਸ ਕਰਦਾ ਹੋਊਗਾ।
ਹੋਰ ਉਹ ਕਰਦਾ, ਉਹ ਕਹਿੰਦਾ ਸਾਗ ਚਾਹੀਦਾ ਸੀ ਮੰਮੀ, ਤੂੰ ਤਾਂ ਬਣਾ ਹੀ ਲੈਨੀ, ਰੁੱਤ ਹੋਵੇ ਨਾ ਹੋਵੇ।
ਅੱਜ ਫਿਰ ਮੇਰੇ ਹਿੱਸੇ ਦਾ ਸਾਗ ਸੀਗਾ।
ਹਾਂ, ਤੇ ਅੱਜ ਇੰਦਰ ਦੇ ਵੰਡੇ ਦਾ ਅੱਜ ਤੈਨੂੰ ਮਿਲਣਾ,
ਹੋਰ ਇੰਦਰ ਤਾਂ ਮੈਂ ਖਾਣ ਆਇਆ, ਦੇਖ ਲਓ।
ਅੱਜ ਤੈਨੂੰ ਮਿਲਣਾ।
ਇੰਦਰ ਵਾਲਾ ਸਾਗ ਮੈਨੂੰ ਖਾਣਾ ਪੈਣਾ ਅੱਜ।
ਹੋਰ ਅੱਜ ਤੈਨੂੰ ਖਾਣਾ ਪੈਣਾ।
ਇੱਕ ਮੁੰਡਾ ਬਾਹਰ ਆ, ਇੱਕ ਇੱਧਰ ਆ।
ਹੋਰ ਇੱਕ ਇੱਧਰ ਇੱਧਰਲਾ ਤਾਂ ਖਾ ਲੂਗਾ, ਬਾਹਰਲਾ ਹੁਣ ਕਿੱਥੋਂ ਖਾ ਲੂਗਾ?
ਚਲੋ ਬਾਹਰਲਾ ਜਦੋਂ ਆਇਆ ਉਦੋਂ ਆਪਾਂ ਨਵਾਂ ਬਣਾ ਲਾਂਗੇ।
ਉਦੋਂ ਫੇਰ ਹੋਰ ਬਣਾ ਲਾਂਗੇ।
ਬਹੁਤ ਰੀਝ ਨਾਲ ਸਾਗ ਬਣਾਇਆ ਜੀ ਬੇਬੇ ਨੇ, ਬਹੁਤ ਐਨ ਪੂਰਾ ਟੇਸਟੀ ਆ।
ਹਾਂ ਤੇ ਹੋਰ ਦੇਖ ਲੈ ਲੈ ਮਾਰ ਕੇ ਸਾਗ ਬਣਿਆ ਅੱਜ, ਘੁਲਿਆ ਵੀ ਬਹੁਤ।
ਮੈਂ ਘਰੇ ਲੈ ਕੇ ਚੱਲਿਆ, ਘਰਦਿਆਂ ਨੂੰ ਖਵਾਊਂਗਾ, ਘਰ ਵਾਲੀ ਨੂੰ ਵੀ ਖਵਾਊਂਗਾ।
ਬਾਪੂ ਬਾਪੂ ਨੇ ਤਾਂ ਸਲਾਹ ਤਾ।
ਬਾਪੂ ਨੂੰ ਦੀ ਵੀ ਆਪਾਂ ਜਾ ਕੇ ਰਿਪੋਰਟ ਲੈਂਦੇ ਆ ਵੀ ਬਾਪੂ ਸਾਗ ਦਾ ਕੀ ਕੀਤਾ ਦੱਸੇ ਤੂੰ।
ਹਾਂ, ਆਹੋ ਆਹੋ।
ਕਿਵੇਂ ਬਣਿਆ?
ਨਹੀਂ, ਬਹੁਤ ਵਧੀਆ।
ਬਹੁਤ ਵਧੀਆ ਮਾਤਾ ਸਾਗ।
ਹਾਂ, ਵਧੀਆ ਬਣਿਆ।
ਮਾ ਬਾਪੂ ਮਾਰਦਾ ਆਠੇ। ਪੂਰਾ ਸਵਾਦ ਬਣਿਆ ਨਾ?
ਬਸ ਫਿਰ।
ਹਾਂ ਹਾਂ।
ਮਾਤਾ ਕਹਿੰਦੀ ਤਾਰੀਫ ਘੱਟ ਕੀਤੀ ਆ ਮੇਰੀ।
ਨਹੀਂ ਨਹੀਂ, ਬਹੁਤ ਵਧੀਆ ਬਣਿਆ।
ਬਹੁਤ ਵਧੀਆ ਬਣਿਆ ਜੀ। ਬਾਪੂ ਖਾ ਰਿਹਾ ਰੋਟੀ, ਮਾਤਾ ਗਈ ਉਧਰ। ਚੱਕ ਬਈ ਇੰਦਰਾ, ਤੈਨੂੰ ਤੇਰੇ ਘਰ ਦੇ ਦਰਸ਼ਨ ਕਰਾਈਏ, ਤੇਰਾ ਰੂਮ ਵੀ ਦਿਖਾ ਦਿੰਨੇ ਆ ਜੇ ਲਾਈਟ ਜਗ ਗਈ ਤਾਂ। ਚੱਕ, ਖਾਲੀ ਆ ਤੇਰਾ ਰੂਮ ਮਿੱਤਰਾ, ਬਾਹਰ ਗੇੜਾ ਦੁਬਾਰੇ। ਸੁੰਨਾ ਪਿਆ ਘਰ ਤੇਰਾ, ਦੇਖ ਲੈ ਪੱਤੇ ਪੁੱਤੇ ਖਿੰਡੇ ਪਏ ਆ ਤੇਰੇ ਬਿਨਾਂ ਸਾਰੇ। ਚੱਲ ਠੀਕ ਆ ਮਾਤਾ, ਜਾਨਾ ਮੈਂ ਵੀ ਫਿਰ।
ਲੈ ਤੈਨੂੰ ਆਖ ਦਿਆਂ ਢੱਕਣ ਵਾਲੀ ਐਂ ਲਿਜਾਈ ਬਚ ਕੇ।
ਲੈ ਵੀ। ਹਾਂਜੀ ਹਾਂਜੀ, ਲਿਆਓ ਜੀ ਸਾਗ, ਮੈਂ ਵੀ ਕਰੂੰ ਚੈੱਕ ਜਾ ਕੇ।
ਹਾਂ।
ਠੀਕ ਆ ਮਾਤਾ, ਓਕੇ।
ਸਾਗ ਬਣਾਇਆ।
ਉਹ ਤਾਰੇ ਨਾਨਾ ਕਹਿੰਦਾ ਮੋਗੇ ਆ ਉੱਥੇ ਉਹਨਾਂ ਕੋਲੇ ਦੋ ਜਿਹੜੇ ਇੱਥੇ ਦੰਦੀ ਵੱਢਦੇ ਆ, ਹਵੇਲੀ ਨਹੀਂ ਵੜ ਗਿਆ ਸੀਗਾ ਤੈਨੂੰ।
ਉਹ ਮੁਰਗੇ ਵੀ ਆ ਸੱਚ, ਮੋਗੇ ਚਿੱਟੇ ਰੰਗ ਦੇ ਆ, ਦੇਖਣੇ ਆ।
ਪੁੱਛ ਨਾਨੇ ਨੂੰ।
ਪੁੱਛ ਨਾਨੇ ਨੂੰ।
ਸਤਿ ਸ਼੍ਰੀ ਅਕਾਲ ਕਰੋ ਪਹਿਲਾਂ, ਪਹਿਲਾਂ ਪਹਿਲਾਂ ਸਤਿ ਸ਼੍ਰੀ ਅਕਾਲ।
ਚ- ਚੱਲ ਦੇਖ ਲੈ ਫਿਰ। ਉਹ ਦੇ ਕੌਣ ਆ ਗਿਆ ਓਏ?
ਬਸ ਇਹਨੇ ਹੁਣ ਇਹਦੇ ਨਾਲ ਆਹੀ ਪ੍ਰੋਬਲਮ ਕ੍ਰੀਏਟ ਕਰਨੀ ਆ। ਉੱਥੇ ਸ਼ੀਸ਼ੇ ਮੁੰਡੇ ਆਪਣਾ ਜੂਸ ਚੱਕ ਲੈ, ਉਹਦੇ 'ਚ ਨਾ ਭਰ ਦੇਣ ਆ ਸ਼ੀਸ਼ਾ।
ਓਏ ਆ ਹੋਏ ਨਾ, ਆ ਕੀ ਆ?
ਗਾਨਾ ਹੋਰ ਕੀ ਆ?
ਸਤਿ ਸ਼੍ਰੀ ਅਕਾਲ ਜੀ ਨਾਨਾ ਜੀ।
ਉਹ ਨਾਨੇ ਨਾਲ ਗੱਲ ਕਰ।
ਦੇਖ ਫੋਨ ਕਿੱਥੇ ਵੜ ਗਿਆ, ਫੋਨ ਦੇਖ ਕਿੱਥੇ ਵੜ ਗਿਆ।
ਉਹ ਲੋ,
ਸਤਿ ਸ਼੍ਰੀ ਅਕਾਲ ਕੀਤੀ ਹੈ।
ਉਹ ਨਾਨੇ ਨੂੰ ਦੱਸ ਕੀ ਆ।
ਸਤਿ ਸ਼੍ਰੀ ਅਕਾਲ ਨਾਨਾ ਜੀ। ਮੈਨੂੰ ਗੱਲ
ਆਪਦਾ ਵੀ ਜੂਸ ਦਾ ਚੱਕ ਲਾ, ਉਹ ਡੋਲ ਦੇਣਾ।
ਆ ਕੀ ਆ
ਮੇਰੀ ਸਾਰੀਆਂ ਟਰਨਾਂ।
ਇਹ ਅਦਰਕ ਤੇ ਉਹ ਹੈਗਾ।
ਉਹ ਉਹ ਲੈ, ਉਹ ਲੈ ਫੜ ਲਿਆ, ਖਿੱਚ ਲਿਆਂਦਾ, ਖਿੱਚ ਲਿਆਂਦਾ। ਆ ਲੈ। ਓਏ ਉਹ ਬਸ ਬਸ।
ਪਾਗਲ ਬੰਦੇ, ਨਹੀਂ ਦੇਣਾ, ਤੇਰੀ ਗੰਨ ਨਹੀਂ ਹੈਗੀ ਇਹ।
ਉਹ ਲਾ ਖਿੱਚ ਲਿਆਂਦਾ ਸੀ।
ਫੜਾ ਦੇ, ਦੋ ਮਿੰਟ, ਦੋ ਮਿੰਟ ਦੇ ਦੇ। ਇੱਕ ਚਲਾ ਲਾ, ਇੱਕ ਇੱਕ ਉਧਰ ਚਲਾ ਲਾ, ਉਧਰ ਬਸ।
ਜਾ ਮੰਨਾ ਦਾ ਫੱਸੀ ਆ ਯਾਰ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਇੱਕ ਚਲਾ ਲਾਂਦੇ। ਨਾ ਨਾ, ਇਹਨੂੰ ਮੈਂ ਕਿਹਾ ਇੱਕ ਚਲਾ ਲਾਂਦੇ, ਫਿਰ ਦੇ ਦੇ। ਕੋਈ ਨਾ। ਨਾ ਇਹਨੂੰ ਆਏ ਲੁਕੇ।
ਚੱਲ।
ਹੁਣ ਹੁਣ ਚਲਾ ਦੇ ਇੱਕ। ਯੇ, ਚਲੋ ਹੁਣ ਇੱਕ ਮੰਨੇ ਦੀ, ਇੱਕ ਤਾਰੇ ਦੀ।
ਚੱਲ ਬਸ। ਹੁਣ ਹੁਣ ਦੇ ਦੇ।
ਓਕੇ ਮੰਨੇ, ਹੁਣ ਤੂੰ ਚਲਾ ਲੈ ਪੁੱਤ। ਦੇਖ, ਤੇਰੇ ਕੋਲ ਫੋਨ ਵੀ ਹੈ ਮਨਰਾਜ। ਨਾਨਾ ਨੂੰ ਵਧਾ ਦੇ।
ਉਹ ਤੇ ਨਾਨੀ ਆ ਗਈ।
ਉਹ ਨਾਨੀ ਵੀ ਆ ਗਈ। ਉਹ ਨਾਨੀ, ਨਾਨੀ ਕਹਿੰਦੀ ਹਾਏ ਨਹੀਂ ਕੱਦੂ ਕੀ ਕਰਦਾ ਓਏ। ਕਿੱਦਾਂ ਮੰਮੀ? ਆ ਲੈ ਮਨਰਾਜ।
ਸਤਿ ਸ਼੍ਰੀ ਅਕਾਲ ਨਾਨੀ।
ਹਾਂ, ਲੈ ਮੈਂ ਪਾ ਲੈ।
ਮਨਾ ਇਹ ਕੀ ਆ ਇਹ?
ਗੰਨ।
ਕੀ ਆ ਪਤਾ?
ਦੱਸ ਦੇ ਨਾਨਾ ਜੀ।
ਪਿਸਤੌਲ, ਜਿਹੜੀ ਪਿਸਤੌਲ ਨਹੀਂ ਹੁੰਦੀ,
ਹਾਂ।
ਪਿਸਟਲ।
ਉਹ ਆ।
ਅੱਛਾ, ਚੱਲ ਕੋਈ ਨਾ, ਲੜਿਆ ਨਾ ਕਰੋ ਪੁੱਤ, ਹੋਰ ਲੈ ਲਾਂਗੇ ਆਪਾਂ।
ਰੋਂਦਾ ਵਾਲੀ।
ਅੱਛਾ, ਲੜਿਆ ਨਾ ਕਰ।
ਹੂੰ।
ਓਏ ਇਹ ਰੋਟੀਆਂ ਨਹੀਂ ਨਾ ਖਾਂਦਾ, ਤਾਂ ਹੀ ਤਾਰਾ ਘੜੀਸ ਲਿਆਉਂਦਾ ਇਹਨੂੰ।
ਉਹ ਮੈਂ ਨਹੀਂ ਮਾਰਨੀ ਉੱਥੇ ਉੱਥੇ।
ਉਹ ਨਾਨੀ ਨਾਲ ਗੱਲ ਕਰ ਲਾ।
ਆ ਨਾਨੀ ਮਾਂ ਨਾਲ ਗੱਲ ਕਰਦਾ ਆ। ਦੇ ਦੇ ਇਹਨੂੰ ਇੱਕ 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 ਇਹਨੂੰ ਕਿ ਲੈ ਹੋਰ ਚਲਾ।
ਸਾ ਤੇ ਮੈਨੂੰ ਤਾਂ ਚਲਾ ਲੈ।
ਕਰ ਲਾ ਗੱਲ,
ਤੈਨੂੰ ਚਾਰ ਵਾਰੀ। ਓਏ ਓਏ, ਇੱਕ ਦੇ ਦੇ ਬਸ ਲਾਸਟ।
ਕਰ ਲਾ ਗੱਲ ਨਾਨੀ ਨਾਲ।
ਉਹ ਫੜਾ ਦੇ। ਆ ਲੈ, ਨਾਨੀ ਮਾਂ ਨਾਲ ਗੱਲ।
ਸਤਿ ਸ਼੍ਰੀ ਅਕਾਲ ਨਾਨੀ ਜੀ। ਇੱਕ ਵਾਰ ਇੱਕ
ਇੱਥੇ ਫੜਾ। ਲੈ ਮੈਂ ਦੱਸਦਾ ਤੈਨੂੰ ਜੇ ਤੂੰ ਮੁੰਡਾ ਦੇ ਕੋਲ।
ਨਹੀਂ ਆ ਆ ਜਿਹੜੀ ਆ ਮੇਰੀ ਆ ਆ ਤਾਂ ਆਹਾ ਮੇਰਾ ਆ ਲੈ ਗਿਆ ਸੀਗਾ।
ਲੈ। ਇਹਦੀ ਵਿੱਚ ਵਾਲੀ ਕਿੱਥੇ ਹੈ? ਇਹਦੀ ਵਿੱਚ ਵਾਲੀ ਇੱਥੇ ਥੱਲੇ ਕਿੱਥੇ ਹੈ?
ਜਿਹੜੀ ਉਹ ਪਿਸਤੌਲ ਨਹੀਂ ਹੁੰਦੀ, ਪਿਸਤੌਲ ਆ, ਆ ਦੇਖੋ, ਉਹ ਆ।
ਆਹ ਕਾਹਦਾ ਕਾੜਾ ਬਣਾ ਕੇ ਆ?
ਯਾਰ ਕਾੜਾ ਨਹੀਂ ਇਹ, ਅਦਰਕ ਤੇ ਨਿੰਬੂ ਤੇ ਉਹ ਆ ਹਨੀ। ਇਹ ਤਿੰਨੇ ਪੀਏ ਦੇ ਨਾਲ ਗਲਾ ਹਟ ਜਾਣਾ।
ਅੱਛਾ, ਗਾਲੇ ਨੂੰ ਦਿੱਤਾ।
ਆਲਾ ਨਾਨੇ ਮਾਮਾ।
ਹਾਂ,
ਤਾਰਾ
ਮੈਂ ਮੈਂ ਦਾ ਮਾਰੂੰਗਾ।
ਤਾਰਾ ਤਾਂ ਆ ਫਿਰਦਾ, ਆ ਫਿਰਦਾ ਤਾਰਾ।
ਚੱਲ ਮਾਰ, ਕੋਈ ਨਾ, ਤੂੰ ਕਹਿ ਮਾਰ ਲਾ, ਤੂੰ ਕਹਿ ਕਿੰਨੇ ਮਰਜ਼ੀ ਮਾਰ। ਇੱਧਰ ਇੱਧਰ ਕਰਕੇ ਉੱਥੇ ਮਾਰ,
ਆਉਣਾ ਨਹੀਂ
ਨਹੀਂ, ਉੱਧਰ ਮਾਰੂੰਗਾ।
ਕਿਸੇ ਦੇ ਨਹੀਂ ਮਾਰਨਾ, ਉਧਰ ਮਾਰ।
ਤਾਰਾ ਖੋਣਾ ਨਹੀਂ।
ਇਹ
ਓ ਮੁੜੇ ਨਹੀਂ ਮਾਰਨਾ।
ਮੈਂ ਮਾਰ ਦੂੰਗਾ।
ਤਾਰੇ ਦੇ ਲੱਫੜ ਮਾਰਿਆ ਕਰ, ਤਾਰੇ ਦੇ
ਉੱਧਰ ਲੜਦੇ ਤਾਂ ਕਰਾਂਗੇ।
ਆ ਨਾਨੀ, ਨਾਨੀ ਕਹਿੰਦੀ ਤੇਰੀ ਪਰੇਡ ਕਰੂੰ ਹੁਣ ਮੈਂ।
ਮਾਰੀ। ਇਹ ਬਹੁਤ ਗਲਤ ਕੰਮ ਲੱਗ ਗਿਆ ਜਾੜੇ।
ਇਹ ਬਾਲੀ ਕਰਦਾ ਇਹ, ਮੰਨੇ ਨੂੰ ਕੁੱਟੀ ਜਾਂਦਾ ਸੀ ਹੁਣ।
ਚਲਾ ਚਲਾ ਹੁਣ।
ਨਹੀਂ, ਉੱਥੇ ਨਾ ਚਲਾਈ, ਉੱਥੇ ਪਿੱਛੇ ਜਾ ਉੜੂ।
ਹਾਂ।
ਉਧਰ ਉਧਰ ਨੂੰ ਕੀ ਹਾਲ ਕੀਤਾ ਬੱਚੇ?
ਹੋਰ ਮੰਮੀ
ਹੂੰ
ਹਾਂ, ਹੋਰ ਠੀਕ ਆ, ਬਸ ਵਧੀਆ।
ਸੇਤਾ ਕਾਇਮ ਆ?
ਛੇਤੀ ਚਲਾ ਫਿਰ, ਵੀਰੇ ਨੇ ਟਰਨ ਆਣੀ ਹੈ, ਛੇਤੀ ਚਲਾਓ, ਚਲਾ ਦੋ।
ਹਾਂ, ਠੀਕ ਆ।
ਚਲਾ।
ਉਹ ਫੋਨ ਤਾਂ ਨੂੰ ਚੱਕ
ਆ ਦੇਖ ਮੇਰਾ ਮਾਮਾ ਕਿੱਥੇ ਉੱਧਰ।
ਇਹ ਬ- ਇਹ ਬਲੌਗ ਬਣਾ ਰਿਹਾ।
ਤਾਈੜੀ ਦੀ। ਤੂੰ ਮੇਰਾ ਬਲੌਗ ਬਣਾ ਯਾਰ।
ਮੈਂ
ਤਾਰੇ, ਕੀ ਬਣਾ ਰਿਹਾ?
ਹਾਂ ਆਏ। ਫੋਨ ਟੇਢਾ ਕਰ, ਹਾਂ, ਤਾਂ ਨੂੰ ਚੱਕ ਹੁਣ।
ਤਾਰੇ, ਕੀ ਬਣ ਰਿਹਾ ਇਹ?
ਬਲਾਕ।
ਹਾਂ।
ਕਿਹੜਾ ਬਲੌਕ ਬਣ ਰਿਹਾ? ਤੇਰੇ ਮਾਮੇ ਦਾ ਨਾਮ ਕੀ ਆ?
ਇੰਦਰਜੀਤ।
ਮੇਰਾ ਨਾਂ ਕੀ ਹੈ ਤਾਰੇ?
ਹੈ ਪੁੱਤ?
ਇੰਦਰਜੀਤ ਬੇਬੀ।
ਮਾ
ਮਾਮਾ।
ਆਹ ਦੇ ਮੰਨੇ ਨੂੰ ਤਾਂ ਪਤਾ, ਮੂੰਹ ਤੇ ਨਾ ਮਾਰੀ।
ਮੰਨਾ, ਇਹ ਕੀ ਹੋ ਰਿਹਾ?
ਤਾਰੇ, ਬਸ, ਹਾਂ, ਤਾਂ ਨੂੰ ਫੋਨ ਕਰ ਆਈ, ਹਾਂ।
ਹਾਂ।
ਤਾਰੇ, ਤੂੰ ਕਿੰਨਾ ਵਧੀਆ ਬਲੌਗ ਬਣਾਉਂਦਾ ਹੈ, ਕਿਹਨੇ ਸਿਖਾਇਆ ਤਾਰੇ?
ਹਾਂ, ਫੋਨ ਤੈਨੂੰ ਕਿਹਨੇ ਦੱਸਿਆ ਇਹ
ਬਲਾ।
ਬਲੌਗ ਬਣਾਉਣਾ? ਕਿਹਨੇ ਦੱਸਿਆ?
ਮਾਮੇ ਨੇ। ਓਏ, ਆ ਗਿਆ, ਆ ਗਿਆ।
ਉਹ ਆ ਗਿਆ, ਆ ਗਿਆ।
ਆ ਉਹ।